ਉਹਨਾਂ ਕੋ ਉਹ ਬਣ ਜੂ, ਉਹਨੂੰ ਛਾਣ ਦੋ ਤੁਸੀਂ, ਠੀਕ ਹੈ? ਉਹ ਛਾਣ ਕੇ ਉਹਨੇ ਕੱਢ ਦੋ, ਬਾਕੀ ਸਾਰਾ ਕੰਮ ਆ ਜੂ। ਐ ਨਾਲੋਂ ਵੀ ਇੱਕ ਪੈਕੇਟ ਇਹਦੇ ਵਾਸਤੇ ਤੁਸੀਂ ਵੀ ਇੱਕ ਮਹੀਨਾ ਚੱਲੂਗਾ, ਪੰਜ ਕਿਲੋ ਹੈ।
ਠੀਕ। ਇਹਨੂੰ ਆਪੇ ਪਤਾ ਲੱਗ ਜੂਗਾ ਵੀ ਇੱਥੇ ਹੀ ਜਾਣਾ ਮੈਨੇ।
ਬਸ ਤੁਸੀਂ ਇਹਨੂੰ ਜਦੋਂ ਇਹਨੂੰ ਰੱਖਣਾ, ਤੁਸੀਂ ਜਿੱਥੇ ਵੀ ਰੱਖੋਗੇ ਇਹਨੂੰ ਵਿੱਚ ਜਾ ਕੇ ਛੱਡ ਦਿਓ। ਇਹਨੇ ਸਮੈਲ ਲੈ ਕੇ ਇਹਨੇ ਬਾਹਰ ਕਿਤੇ ਮਰਜ਼ੀ ਫਿਰਦੇ ਰਹਿਣ ਦਿਓ, ਜਦੋਂ ਇਹਨੂੰ ਸੁੱਸ ਪਟਿਆ ਇਹਨੇ ਵਿੱਚ ਹੀ ਜਾਣਾ।
ਇਹਨੇ ਇੱਕ ਵਾਰੀ ਛੱਡ ਦੋ ਆਈ। ਠੀਕ ਹੈ। ਤੁਸੀਂ ਬੱਚੇ ਇੱਧਰ ਹੋ ਜਾਓ, ਤੁਸੀਂ ਵਿੱਚ ਲਾ ਲਓ ਜੀ। ਹਾਂਜੀ ਫਰੈਂਡ, ਸਤਿ ਸ਼੍ਰੀ ਅਕਾਲ ਤੇ ਕੀ ਹਾਲ ਚਾਲ ਹੈ ਜੀ ਤੁਹਾਡਾ? ਉਮੀਦ ਕਰਦੇ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ, ਠੀਕ ਹੋਵੋਗੇ ਜੀ। ਤੇ ਆਪਾਂ ਅੱਜ ਆਏ ਆ ਬਾਈ ਦੀ ਸ਼ਾਪ ਤੇ ਜੀ, ਠੀਕ ਹੈ। ਬਾਈ ਦੀ ਸ਼ਾਪ ਹੈਗੀ ਜੀਤ ਜੀਤ ਰੋਡ ਹੈ ਜੀ।
ਹਾਂਜੀ, ਚੌਵੀ ਨੰਬਰ,
ਕਿੰਨੇ ਨੰਬਰ ਗਲੀ ਹੈ? ਜੀਤ ਰੋਡ ਚੌਵੀ ਨੰਬਰ ਗਲੀ ਹੈ ਜੀ। ਜਦੋਂ ਆਪਾਂ ਘੋੜਾ ਚੌਂਕ ਤੋਂ ਆਉਂਦੇ ਆ ਤੇ ਘੋੜਾ ਚੌਂਕ ਤੋਂ ਸਿੱਧਾ ਹੀ ਆਉਣਾਗਾ। ਬਾਈ ਦੀ ਸ਼ਾਪ ਦਾ ਨਾਮ ਦੱਸ ਦਿਓ ਜੀ।
ਪੰਜਾਬ ਪੈਟ ਵਰਲਡ।
ਤੇ ਇੱਥੇ ਆਪਾਂ ਬਾਈ ਦੀ ਪ੍ਰਮੋਸ਼ਨ ਕਰਨ ਆਉਣਾ ਕੱਲ ਨੂੰ, ਇੰਸਟਾਗ੍ਰਾਮ ਤੇ ਆਪਾਂ ਰੀਲ ਪਾਵਾਂਗੇ, ਠੀਕ ਹੈ। ਤੇ ਇਹ ਮੈਂ ਵੈਸੇ ਬਲੌਗ ਬਣਾ ਰਹੀ ਹਾਂ ਕਿਉਂਕਿ ਮੈਂ ਇੱਥੋਂ ਲੈਤੀ ਆ ਜੀ ਆਹ ਸਰਪ੍ਰਾਈਜ਼ ਆ ਮੇਰੀ ਗੋਲੂ ਵਾਸਤੇ, ਮੇਰੀ ਬੇਟੀ ਵਾਸਤੇ, ਉਹ ਇਕੱਲੀ ਰਹਿ ਜਾਂਦੀ ਆ। ਆਪਾਂ ਲੈਤੀ ਇੱਥੋਂ ਕੈਟ ਫਰੈਂਡ ਤੇ ਇੱਕ ਹੈਗੀ ਆ ਸਾਡੀ ਕੁੱਕੀ ਫਰੈਂਡ ਵਾਸਤੇ, ਠੀਕ ਹੈ।
ਇੱਕ ਹੋਰ ਕਿਹਦੇ ਵਾਸਤੇ ਸਰਪ੍ਰਾਈਜ਼ ਆ?
ਤੇ ਕੁੱਕੀ ਆਹ ਦੇ ਲੈ, ਜਿਹੜਾ ਤੂੰ ਮੈਨੂੰ ਪੁੱਛਦੀ ਸੀ ਵੀ ਕਿੱਧਰ ਚੱਲੀ ਆ, ਕਿੱਥੇ ਚੱਲੀ ਆ, ਤੇ ਇਹ ਬਿਊਟੀ ਦਾ ਮੈਂ ਬਹੁਤ ਧੰਨਵਾਦ ਕਰਦੀ ਆ ਸਾਡੀ ਕੁੱਕੀ ਦੀ ਗੁੜੀਆ ਜੀ ਉਹ। ਤੇ ਮੇਰਾ ਇਹਨਾਂ ਨਾਲ ਜਾਨਵਰਾਂ ਨਾਲ ਤੁਹਾਨੂੰ ਪਤਾ ਹੀ ਆ ਬਹੁਤ ਮੋਹ ਪ੍ਰੇਮ ਹੈ ਜੀ। ਤੇ ਆਪਾਂ ਇਹ ਲੈ ਲਿਆ ਅੱਜ, ਠੀਕ ਹੈ। ਤੇ ਬਾਕੀ ਆਪਾਂ ਕੱਲ ਨੂੰ ਬਾਈ ਦੇ ਇੱਥੇ ਰੀਲ ਪਾ ਕੇ ਜਾਣੀ ਹੈ, ਤੁਸੀਂ ਵੱਧ ਤੋਂ ਵੱਧ ਇੱਥੇ ਵਿਜ਼ਿਟ ਕਰਿਓ ਆ ਕੇ, ਠੀਕ ਆ। ਤੇ ਕੋਈ ਜ਼ਿਆਦਾ ਰੇਟ ਵੀ ਨਹੀਂ ਹੈਗੇ ਹਨਾ, ਵੀ ਆਪਾਂ ਕਹੀਏ ਤਾਂ ਸਾਰੀ ਇੱਥੋਂ ਚੀਜ਼ ਮਿਲਦੀ ਆ, ਡੌਗਾਂ ਦੀ ਆਹ ਕੈਟਾਂ ਦੀ, ਹਰ ਇੱਕ ਚੀਜ਼ ਮਿਲਦੀ ਹੈ। ਕਹਿਣ ਦਾ ਮਤਲਬ ਉਹਨਾਂ ਦੇ ਖਾਣ ਪੀਣ ਦਾ ਸਮਾਨ, ਉਹਨਾਂ ਦੇ ਆਹ ਗਲ ਦੇ ਰੱਸੇ ਵਗੈਰਾ ਇੱਧਰ ਸਾਰਾ ਦਿਖਾ ਦਿਓ। ਹਰ ਇੱਕ ਕੰਪਨੀ ਦਾ ਤੁਹਾਨੂੰ ਇੱਥੇ ਡੌਗ ਮਿਲੂਗਾ, ਵੀ ਏਦਾਂ ਦੀ ਗੱਲ ਨਹੀਂ। ਬਾਈ ਵਰਗਾ ਦਾ ਨੇਚਰ ਬਹੁਤ ਵਧੀਆ ਹੈਗਾ ਹਨਾ, ਕੋਈ ਜ਼ਿਆਦਾ ਰੇਟ ਵੀ ਨਹੀਂ ਹੈਗੇਗੇ। ਤੇ ਬਾਕੀ ਆਪਾਂ ਕੱਲ ਨੂੰ ਬਾਈ ਦੀ ਇੰਸਟਾ ਤੇ ਰੀਲ ਪਾਵਾਂਗੇ, ਠੀਕ ਆ। ਤੁਸੀਂ ਬਣੇ ਰਹੋ ਬਲੌਗ ਦੇ ਨਾਲ। ਹੁਣ ਤੁਹਾਨੂੰ ਆਪਾਂ ਜਾ ਕੇ ਦਿਖਾਵਾਂਗੇ ਘਰੇ। ਤੇ ਆਪਾਂ ਲੈ ਲਈ ਆ ਜੀ ਨਿੱਕੀ ਜੀ ਮਾਂ ਨਾ ਆਪਣੀ, ਮਾਂ ਹੀ ਮੇਰੀ ਲੈ ਲਈ ਨਿੱਕੀ ਜੀ। ਆਹ ਸਮਾਨ ਦਿੱਤਾ ਵੀਰੇ ਨੇ ਇੰਨਾ ਕੁਛ, ਠੀਕ ਆ। ਸਮਾਨ ਵੀ ਕੋਈ ਜ਼ਿਆਦਾ ਮਹਿੰਗਾ ਨਹੀਂ ਲਾਇਆ, ਠੀਕ ਹੈ। ਤੇ ਸਮਾਨ ਵੀ ਸਸਤਾ ਹੀ ਦਿੱਤਾ ਹੈ ਆਪਾਂ ਕਹਿ ਲਈਏ। ਤੁਸੀਂ ਆਇਓ ਜ਼ਰੂਰ ਜੀ। ਹੁਣ ਆਪਾਂ ਚੱਲੇ ਆ ਘਰੇ, ਠੀਕ ਹੈ। ਤੇ ਘਰੇ ਮੇਰੀ ਕੁੜੀ ਨੂੰ ਦਿੰਦੇ ਆ ਬੁਲਾ ਕੇ ਸਰਪ੍ਰਾਈਜ਼, ਠੀਕ ਹੈ ਜੀ। ਬਣੇ ਰਹੋ ਬਲੌਗ ਦੇ ਨਾਲ। ਆਪਾਂ ਪਹੁੰਚ ਗਏ, ਆਪਾਂ ਉਹ ਛੱਡਤਾ ਉਹਨੂੰ ਮਾਏ ਨੂੰ ਹਨਾ, ਤੇ ਉਹਦੀ ਡਾਇਟ ਵਗੈਰਾ ਉਹਨੂੰ ਪਾਤੀ, ਉਹਨੂੰ ਸਮਝਾਤੀ ਸਾਰੀ ਗੱਲਬਾਤ ਉਹਦੇ ਵਿੱਚ ਉਹਨਾਂ ਨੇ ਦਿੱਤੀ ਆ ਸਾਰਾ ਕੁਝ। ਤੇ ਆਹ ਉਹਨੂੰ ਪਾ ਕੇ ਰੱਖ ਕੇ ਟੋਕਰੀ 'ਚ, ਇਹ ਕਹਿੰਦੇ ਤੁਹਾਡੇ ਚੱਲ ਜੂਗੀ ਮਹੀਨਾ ਦੋ ਮਹੀਨੇ ਆਰਾਮ ਨਾਲ। ਤੇ ਆਹ ਰੱਖਤੀ ਆਪਾਂ, ਆਹ ਉਹਦੀ ਡਾਇਟ ਹੈ ਜੀ, ਠੀਕ ਆ। ਡਾਇਟ ਵਗੈਰਾ ਉਹਨੂੰ ਪਾਤੀ। ਆਹ ਬਾਈ ਨੇ ਦਿੱਤਾ ਕੰਘਾ, ਠੀਕ ਆ। ਤੇ ਇੱਧਰ ਹੈਗੇ ਉਹਦੇ ਸ਼ੈਂਪੂ ਵਗੈਰਾ, ਸੈਂਟ ਵਗੈਰਾ, ਠੀਕ ਹੈ ਜੀ। ਤੇ ਆਹ ਰੱਖਤਾ ਆਪਾਂ ਸਾਰਾ ਕੁਝ। ਬਾਕੀ ਉਹ ਖਾ ਰਹੀ ਆ, ਦਿਖਾ ਦੇ ਬੱਬੂ ਨੂੰ ਕਹੂੰਗੀ ਮੈਂ।
ਕੱਲ ਵੀ ਛੁੱਟੀ ਆ, ਕੱਲ ਇਹਨਾਂ ਨਾਲ ਖੇਡੂ।
ਖੇਡੀ ਜਾਂਦਾ ਤਾਂ ਨਹੀਂ ਠਾਦੀ ਆ। ਬਸ ਬਸ ਬਸ, ਉਹ ਦੇਖੋ ਬਹਿ ਗਈ ਨਾ ਆਰਾਮ ਨਾਲ।
ਕੱਲ ਹੀ ਹੋਰ ਕੋਈ ਗੱਲ ਨਹੀਂ ਹੋਈ।
ਵੀਡੀਓ ਪਾ ਦੀ ਤੇਰੀ। ਹਾਂ।
ਉਹ ਪਾਣੀ ਆ।
ਚਲੋ ਸਿੱਖ ਜਾਂਦੇ ਫਿਰ ਥੋੜ੍ਹੇ
ਸਿੱਖ ਜਾਂਦੇ ਸਿੱਖ ਜਾਂਦੇ ਫਿਰ ਬੰਦਾ ਨਹੀਂ ਕਰੂਗੀ। ਹਾਂਜੀ ਫਰੈਂਡ, ਜਿਵੇਂ ਅਸੀਂ ਸਿਖਾਈ ਸੀਗੀ ਉਹ, ਤੇ ਉਹ ਹੁਣ ਉਵੇਂ ਹੀ ਸਿੱਖ ਗਈ ਆ। ਤੇ ਉਹ ਕਹਿਣ ਦਾ ਮਤਲਬ ਵੀ ਉਹਦੇ ਅਹ ਵੀ ਬਾਹਰ ਅੰਦਰ ਜਾਣ ਵਾਸਤੇ ਆ, ਕਹਿਣ ਦਾ ਮਤਲਬ ਵੀ ਪੋਟੀ ਵਗੈਰਾ ਕਰੂਗੀ ਉਹ। ਤੇ ਉਹਨੂੰ ਅਸੀਂ ਸਿਖਾ ਦਿੱਤਾ। ਉਹਨੇ ਸਾਨੂੰ ਬਾਈ ਨੇ ਕਿਹਾ ਸੀਗਾ ਵੀ ਇਹਨੂੰ ਐਂ ਸਿਖਾਉਣਾ, ਆਪਾਂ ਉਵੇਂ ਉਹਨੂੰ ਸਿਖਾਤਾ। ਉਹ ਕਹਿੰਦਾ ਵੀ ਇਹ ਜਿਵੇਂ ਮਰਜ਼ੀ ਭਾਵੇਂ ਤੁਸੀਂ ਬੈੱਡ ਤੇ ਰੱਖ ਲਓ ਇਹਨੂੰ, ਭਾਵੇਂ ਤੁਸੀਂ ਮੰਜੇ ਤੇ ਰੱਖ ਲਓ, ਇਹਨੇ ਸ਼ੁਸ਼ੂ ਵਗੈਰਾ ਪੋਟੀ ਵਗੈਰਾ ਉਹਦੇ ਵਿੱਚ ਹੀ ਜਾ ਕੇ ਕਰਨੀ ਆ, ਉੱਪਰ ਇਹਨੇ ਕੁਛ ਵੀ ਨਹੀਂ ਕਰਨਾ। ਬਾਈ ਨੇ ਤਾਂ ਵੈਸੇ ਆਹੀ ਕਿਹਾ ਆਪਾਂ ਨੂੰ। ਤੇ ਵਧੀਆ ਬੰਦੇ ਆ ਉਹ, ਬਹੁਤ ਵਧੀਆ ਸ਼ਾਪ ਆ ਉਹਨਾਂ ਦੀ, ਜੀਤ ਰੋਡ ਤੇ ਆ, ਚੌਵੀ ਨੰਬਰ ਗਲੀ 'ਚ। ਬਾਕੀ ਆਪਾਂ ਕੱਲ ਨੂੰ ਜਾ ਰਹੇ ਆ ਪ੍ਰਮੋਸ਼ਨ ਕਰਨ ਵਾਸਤੇ, ਇੰਸਟਾਗ੍ਰਾਮ ਤੇ ਆਪਾਂ ਰੀਲ ਪਾਵਾਂਗੇ ਉਹਨਾਂ ਦੀ। ਬਾਈ ਦਾ ਨੇਚਰ ਵੀ ਬਹੁਤ ਵਧੀਆ ਹੈਗਾ ਤੇ ਉਹਨਾਂ ਕੋਲੇ ਬਹੁਤ ਸਾਰੇ ਡੌਗ ਆ ਜੀ, ਬਹੁਤ ਸਾਰੇ। ਆ ਦੇ ਆ ਦੇ ਬਸ ਉੱਥੇ ਹੀ ਜਾਊ ਉਹਦੇ ਸਹੀ ਨਾ।
ਠੀਕ ਹੈ, ਠੀਕ ਹੈ। ਨਾ ਮੇਰੇ ਵਰਗੀ ਆ।
ਹਾਂ, ਤੇ ਗੁੱਲੂ ਮੇਰੀ ਬੜੀ ਖੁਸ਼ ਹੋਈ ਹੈ ਜੀ, ਠੀਕ ਹੈ।
ਮੇਰੇ ਵਰਗੀ।
ਤੇ ਇਹ ਅਸੀਂ ਆਪਾਂ ਲਾਤਾ, ਠੰਡਕ ਜਾ ਰਹੀ ਹੈ ਉੱਧਰ ਹਨਾ। ਤੇ ਬਾਈ ਨੇ ਕਿਹਾ ਸੀਗਾ ਵੀ ਇਹ ਠੰਡੇ ਥਾਂ ਤੇ ਰਹਿ ਕੇ ਖੁਸ਼ ਰਹਿੰਦੇ ਆ।
ਆ ਦੇਖੋ ਕੇਕ।
ਤੇ ਇੱਕ ਵਾਰੀ ਆਪਾਂ ਤਾਂ ਆਪਦੇ ਵੱਲੋਂ ਪੂਰਾ ਪਰਮਾਤਮਾ ਇਹਦੀ ਵੱਡੀ ਸਾਰੀ ਉਮਰ ਕਰੇ, ਕਿਉਂਕਿ ਸਾਨੂੰ ਮੋਹ ਆਉਂਦਾ ਵਿਚਾਰ ਦਾ ਹਨਾ। ਤੇ ਅੱਜ ਕੋਈ ਛੱਡ ਗਈ ਸਾਡੇ ਘਰੇ ਦੇਸੀ ਬਿੱਲੀ ਸੀਗੀ ਉਹ, ਤੇ ਉਹ ਨਾ ਚੂੰ ਚੂੰ ਕਰੀ ਗਈ ਕਰੀ। ਉਹ ਛੋਟਾ ਬੱਚਾ ਸੀਗਾ ਵਿਚਾਰਾ, ਅਸੀਂ ਉਹਨੂੰ ਦੁੱਧ ਦੱਧ ਪਿਆਇਆ ਸੀਗਾ। ਤੇ ਹੁਣ ਦੇਖੋ ਵਿਚਾਰੀ, ਆਪਾਂ ਸਾਰੇ ਜਾਣੇ ਤੁਸੀਂ ਦੁਆ ਕਰਿਓ ਵੀ ਇਹਦੀਆਂ ਲੰਬੀਆਂ ਲੰਬੀਆਂ ਉਮਰਾਂ ਹੋਵਣ ਤੇ ਵੱਡੀ ਸਾਰੀ ਹੋ ਜੇ ਇਹ, ਤੇ ਸਾਡੇ ਨਾਲ ਰਲੇ ਮਿਲੇ, ਹੱਸੇ ਖੇਡੇ, ਵਧੀਆ ਗੱਲਬਾਤ ਕਰੇ। ਤੇ ਦਿਖਾ ਦਿਓ ਉਧਰ ਹੀ।
ਵਿੱਚ ਵੜ ਗਈ ਆਵੇ।
ਨੋ ਨੋ ਯੂ ਦੇਖੀ
ਆ ਇਹਦੀ ਫੀਡ।
ਆਹ ਇਹ ਡੈਟ ਹੈ ਜੀ, ਆਹ ਤਾਂ ਨਹੀਂ ਫੜੀ ਜਾਂਦੀ ਆ।
ਇਹ ਫੜੀ ਨਹੀਂ ਆਉਂਦੀ ਹੈ।
ਹਮ।
ਚਲੋ।
ਤੇ ਇੱਕ ਵਾਰੀ ਕੱਟਦੇ ਆ। ਬਿੱਲੀ ਸਾਡੀ ਵੜ ਗਈ ਸੀ ਮੇਜ਼ ਥੱਲੇ, ਤੁਸੀਂ ਦੇਖਿਆ ਹੀ ਸੀਗਾ। ਤੇ ਉਸ ਤੋਂ ਬਾਅਦ ਆਪਾਂ ਹੋ ਗਏ ਸੀ ਬਹੁਤ ਜ਼ਿਆਦਾ ਲੇਟ ਜੀ। ਤੇ ਅੱਜ ਸਾਡੀ ਕੁੱਕੀ ਭੈਣ ਦੇ ਘਰੇ ਗਏ ਸੀ ਆਪਾਂ, ਉੱਥੇ ਉਹਨਾਂ ਨੇ ਨਿੰਮ ਬੰਨਿਆ ਸੀਗਾ ਤੇ ਬੇਟਾ ਹੋਇਆ ਕੁੱਕੀ ਭੈਣ ਦੀ ਨੂੰਹ ਕੋਲੇ ਹਨਾ। ਤੇ ਆਪਾਂ ਉੱਥੇ ਨਿੰਮ ਨੂੰ ਬੰਨ੍ਹਦੇ ਸੀਗੇ, ਵਧੀਆ ਇੰਜੋਏ ਕੀਤਾ ਉੱਥੇ। ਫਿਰ ਆਪਾਂ ਤੁਹਾਨੂੰ ਪਤਾ ਬਿੱਲੀ ਲੈਣ ਵਗ ਗਏ ਸੀਗੇ, ਤੇ ਉਹ ਉਹ ਅੱਜ ਪਾਵਾਂਗੇ ਅਸੀਂ ਨਿੰਮ ਵਾਲਾ ਦਾ, ਤੇ ਇਹ ਅਸੀਂ ਕੱਲ੍ਹ ਨੂੰ ਪਾਵਾਂਗੇ, ਠੀਕ ਆ, ਜ਼ਰੂਰ ਦੇਖਿਓ। ਤੇ ਆਪਾਂ ਹੋ ਗਏ ਸੀ ਲੇਟ, ਤੇ ਹੁਣ ਆਪਾਂ ਫੁਲਕੇ ਵੀ ਲਾਤੇ ਆ। ਤੇ ਕਈ ਮੇਰੇ ਭੈਣ ਭਰਾਵਾਂ ਦਾ ਕਮੈਂਟ ਆਉਂਦੇ ਤੇ ਰੋਟੀ ਨਾ ਸੇਕਿਆ ਕਰੋ, ਗਰਮੀ ਬਹੁਤ ਆ ਜੀ, ਰਸੋਈ 'ਚ ਖੜਾ ਨਹੀਂ ਜਾਂਦਾ, ਤਵੇ 'ਚ ਟਾਈਮ ਬਾਹਲਾ ਲੱਗਦਾ ਵਾ। ਰਸੋਈ ਤੁਹਾਨੂੰ ਪਤਾ ਹੀ ਆ ਵੀ ਬਹੁਤ ਗਰਮੈਸ਼ ਹੁੰਦੀ ਆ। ਤੇ ਬਾਕੀ ਜੀ ਗੰਢੇ ਤੇ ਮਿਰਚਾਂ ਆ ਦੇਖੋ ਤੁਸੀਂ ਕਿੰਨੀਆਂ ਹਰੀਆਂ ਮਿਰਚਾਂ ਸਾਰੀਆਂ ਤਲੂੰਗੀ ਵਿੱਚ ਇਹ। ਇਹਨਾਂ ਤੇ ਨਿੰਬੂ ਪਾਵਾਂਗੇ ਆਪਾਂ ਜਦੋਂ ਬਣ ਗਈਆਂ ਇਹ, ਤਲ ਗਈਆਂ, ਉੱਤੇ ਨਿੰਬੂ ਨਿਚੋੜ ਕੇ ਤੇ ਪੂਰੀ ਐ ਬਣਾ ਦੇਣੀ ਆ।
ਦਾਲ ਪਈ ਆ ਥੋੜੀ ਜਿਹੀ। ਅੱਜ ਦੁਪਹਿਰੇ ਅਸੀਂ ਢਾਬੇ ਤੋਂ ਲਿਆਂਦੀ ਸੀਗੀ ਰੋਟੀ ਭਰਾਵਾ। ਕੱਲ ਫੰਕਸ਼ਨ ਸੀ ਘਰੇ, ਲੱਤਾਂ ਦੁਖੀ ਜਾਂਦੀਆਂ, ਥੱਕ ਗਏ ਸੀ, ਕੁਛ ਵੀ ਨਹੀਂ ਹੋ ਰਿਹਾ ਸੀਗਾ। ਅੱਜ ਵੀ ਬਸ ਗੋਲੀਆਂ ਗਾਲੀਆਂ ਖਾਧੀਆਂ, ਹੁਣ ਦਵਾਈ ਲੈ ਕੇ ਆਈ ਸੀਗੀ ਗੁਰੂ ਰਾਮਦਾਸ ਹਸਪਤਾਲ ਤੋਂ। ਬੀਬੀਆਂ ਨੇ ਚੌਂਕ ਦਵਾਈ ਚੱਲਦੀ ਹੈ ਮੇਰੀ, ਉੱਥੋਂ ਦਵਾਈ ਲਿਆ ਕੇ ਹੁਣ ਮੈਂ ਖਾਧੀ ਆ। ਖਾ ਕੇ ਰੋਟੀ ਬਣੀ ਆ ਥੋੜੀ, ਜਾਨ ਮਾੜੀ ਮੋਟੀ ਜਿਹੀ ਪਈ ਆ। ਤੇ ਬਾਕੀ ਦਿਖਾਉਂਦੇ ਤੁਹਾਨੂੰ ਤੜਕਾ ਲੱਗਦਾ। ਮੈਂ ਜੀਰਾ ਪਾਤਾ, ਤੇਲ ਆਪਾਂ ਨੂੰ ਹੋ ਗਿਆ ਸੀ ਗਰਮ, ਜੀਰਾ ਪਾਤਾ ਆਪਾਂ ਤੇ ਪਾਤਾ ਆਪਾਂ ਮਾਲ। ਠੀਕ ਹੈ ਜੀ, ਹਲਾਤਾ। ਤੁਸੀਂ ਦੇਖ ਸਕਦੇ ਹੋ ਮਿਰਚਾਂ ਦੇਖੋ, ਪਿਆਜ਼ ਥੋੜੇ ਆ। ਉਹ ਇਹਨਾਂ ਦੇ ਭਰਾਵਾ ਚਾਰ ਚਾਰ ਪੀਸ ਕਰ ਲਏ ਸੀ, ਵੱਡੀਆਂ ਬਣਾ ਦਿੱਤੀਆਂ ਬਾਅਦ।
ਹਾਂ, ਤੂੰ ਮੈਂ ਤੇਰੇ ਸਾਹਮਣੇ ਕੱਟੀ ਤਾਂ ਅੰਮੀ।
ਮੈਂ ਤੈਨੂੰ ਕਿਹਾ ਸੀ ਇੱਕ ਮਿਰਚ ਦੇ ਚਾਰ ਪੀਸ ਬਣਾ ਦੇ। ਦੇਖੋ ਜੀ, ਇੱਕ ਮਿਰਚ ਦੇ ਚਾਰ ਪੀਸ ਨਹੀਂ ਬਣਾਏ ਇਹਨੇ, ਗਲਤ ਕਰਤਾ ਕੰਮ। ਤੂੰ ਤਾਂ ਵੈਸੇ ਠੀਕ ਆ, ਪਰ ਸਾਈਜ਼ ਵੀ ਛੋਟਾ ਨਾ, ਗੱਲ ਇਹ ਆ। ਥੋੜੇ ਜਿਹੇ ਭੁੱਜਣਗੇ, ਭੁੱਜ ਗਏ ਜਦੋਂ ਫੇਰ ਪਾਵਾਂਗੇ ਆਪਾਂ ਇਹ 'ਚ ਚਾਟ ਮਸਾਲਾ।
ਉਹ ਪਿਛੜੇ ਕੀ ਮਿਰਚ ਅੰਮੀ।
ਭੱਜ ਨਾ ਜਾਣੀ, ਪੇਟ 'ਚ ਜਾਣਾ ਸਾਡੇ। ਦੇਖੋ ਹੁਣ ਕੌਣ ਕੌਣ ਖਾਂਦਾ, ਵੈਸੇ ਬਣੂਗੀ ਸਵਾਦ। ਤੇ ਕੁੱਕੀ ਨੇ ਛੁਡਾ ਹੀ ਦਿੱਤਾ ਜੀ, ਤੁਹਾਨੂੰ ਪਤਾ ਹੀ ਆ, ਮੀਟ ਛੁਡਾਤਾ ਕੁੱਕੀ ਨੇ, ਸੌਂਫ ਪਵਾ ਕੇ ਮੰਦਰ ਚ ਆਪਦੇ। ਤੇ ਆ ਚੱਲ ਹੁਣ ਆਹ ਚੀਜ਼ਾਂ ਸਬਜ਼ੀਆਂ ਖਾਇਆ ਕਰਾਂਗੇ ਬਈ। ਬਾਕੀ ਕੁੱਕੀ ਨੂੰ ਪੁੱਛਾਂਗੇ ਜੇ ਕੋਈ ਅਰੇਂਜਮੈਂਟ ਹੁੰਦਾ ਹੋਇਆ। ਪਾਤਾ ਨਮਕ ਸਵਾਦ ਅਨੁਸਾਰ, ਨਮਕ ਤੇਜ਼ ਰੱਖਾਂਗੇ ਕਿਉਂਕਿ ਮਿਰਚ ਬਾਹਲੀ ਹੈ। ਹਿਲਾ ਦਾਂਗੇ ਇਹਨੂੰ ਥੱਲੇ ਲਾ ਕੇ ਤੇ ਨਿੰਬੂ ਨਿਚੋੜਾਂਗੇ। ਇਹ ਆਪਾਂ ਸਿੰਪਲ ਹੀ ਬਣਾ ਰਹੇ ਹਾਂ। ਦਵਾਈ ਖਾਧੀ ਆ ਨਾ ਹੁਣ
ਨਿੰਬੂ ਹੈ ਨਹੀਂ।
ਹੈ।
ਨਿੰਬੂ ਹੈ ਨਹੀਂ।
ਨਿੰਬੂ ਤੋਂ ਪਹਿਲਾਂ ਹੀ ਉਹਦੇ ਚ ਨਿਚੋੜ ਲਿਆ।
ਹੱਥ ਧੋ ਕੇ ਆਈ ਆ? ਦਿਖਾਈ।
ਥੋੜਾ ਪਾ ਲਿਆ ਗਰਮ ਮਸਾਲਾ।
ਹਲਦੀ ਥੋੜੀ ਹੋਊ ਤੇ ਹਲਦੀ ਇਹਦੇ ਚ ਹੈ ਨਹੀਂ। ਚੱਲ ਜੂਗੀ, ਚੱਲ ਜੂ, ਚੱਲ ਜੂ, ਕੋਈ ਗੱਲ ਨਹੀਂ। ਚਲੋ, ਜਦੋਂ ਤਿਆਰ ਹੋ ਗਈ ਫਿਰ ਮੈਂ ਕਰ ਲਿਆ ਤੁਹਾਨੂੰ। ਵੈਸੇ ਜ਼ੂਮ ਕਰਕੇ ਦਿਖਾ ਦੂੰ ਮਾੜੀ ਜਿਹੀ। ਤੇ ਇੱਧਰ ਆਪਾਂ ਕੱਟਿਆ ਸੀ ਸਲਾਦ, ਇਹ ਖਾ ਰਹੇ ਹਾਂ ਆਪਾਂ ਵੈਸੇ ਹੀ। ਇਹਦੇ ਤੇ ਲੂਣ ਮਿਰਚ, ਚਾਟ ਮਸਾਲਾ, ਨਿੰਬੂ ਇਹ ਤੇ ਪਾ ਲਾ। ਮਿਰਚ ਦੇਖ ਲਓ ਤੁਸੀਂ, ਹੋ ਗਈ ਸਾਡੀ ਰੈਡੀ। ਤੇ ਦੇਖ ਸਕਦੇ ਹੋ ਰੰਗਤ, ਕਮੈਂਟ ਕਰਕੇ ਜ਼ਰੂਰ ਦੱਸੋ। ਵੈਸੇ ਦਾਲ ਪਾਣੀ ਅੱਜ ਸਬਜ਼ੀ ਨੂੰ ਮਨ ਨਹੀਂ ਕਰੀ ਜਾਂਦਾ ਸੀਗਾ। ਆਏ ਤਾਂ ਬਾਜ਼ਾਰ ਤੋਂ ਹੀ ਸੀਗੇ ਅਸੀਂ, ਇਹ ਨਹੀਂ ਕੀਤਾ। ਮੈਂ ਕਿਹਾ ਚੱਲ ਅੱਜ ਆਏ ਜੇ ਖਾਵਾਂਗੇ, ਵਧੀਆ ਕਰਾਰੀ ਦੀ ਚੀਜ਼ ਆ। ਫੜ ਕੇ ਰੈਡੀ ਆ ਹੁਣ। ਜੇ ਕਿਤੇ ਮਾੜਾ ਜਿਹਾ ਨਿੰਬੂ ਹੁੰਦਾ, ਨਿਚੋੜਿਆ ਹੁੰਦਾ, ਖਾਧਾ ਹੁੰਦਾ, ਉਹ ਸਵਾਦ ਬਣੀ ਸੀ। ਵੈਸੇ ਦਾਲ ਪਈ ਹੈ ਥੋੜ੍ਹੀ ਜਿਹੀ, ਇਹਦੇ ਨਾਲ ਡੰਗਾ ਲਾ ਲਾਂਗੇ। ਤੇ ਠੀਕ ਆ ਜੀ, ਅੱਜ ਦਾ ਵਲੌਗ ਤੁਹਾਨੂੰ ਤੁਹਾਨੂੰ ਕਿੱਦਾਂ ਦਾ ਲੱਗਿਆ ਤੇ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ, ਠੀਕ ਆ ਜੀ। ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਤੇ ਜਿਹੜੀ ਤੁਸੀਂ ਬਾਈ ਦੀ ਉਹ ਦੱਸੀ ਸੀਗੀ ਸ਼ੌਪ ਤੁਹਾਨੂੰ, ਜੀਤ ਰੋਡ ਬਠਿੰਡੇ ਦੇ ਵਿੱਚ ਹੀ ਆ, ਤੇ ਤੁਸੀਂ ਜ਼ਰੂਰ ਵਿਜ਼ਿਟ ਕਰਿਓ, ਠੀਕ ਆ। ਉੱਥੇ ਜਾਇਓ, ਲੈ ਕੇ ਆਇਓ, ਨਾ ਵੀ ਲੈ ਕੇ ਆਇਓ, ਤੁਸੀਂ ਦੇਖ ਕੇ ਜ਼ਰੂਰ ਤੁਹਾਡਾ ਮਨ ਕਰੂਗਾ ਆਪਣੇ ਆਪ ਲੈਣ ਨੂੰ। ਬਹੁਤ ਸੋਹਣੇ ਬਾਈ ਕੋਲੇ ਡੌਗ ਆ। ਤੇ ਠੀਕ ਆ ਜੀ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਸੋਹਣੇ ਸੋਹਣੇ ਕਮੈਂਟ ਕਰ ਦਿਓ। Thank you, ਧੰਨਵਾਦ।